ਹਾਂਜੀ, ਦਸੰਬਰ ਦੇ ਮਹੀਨੇ ਦੇ ਵਿੱਚ ਤੁਸੀਂ ਦੇਖਿਆ ਠੰਡ ਵੀ ਹੋ ਗਈ ਹੈ, ਕਾਫੀ ਹੋ ਗਈ। ਅੱਜ ਟੈਂਪਰੇਚਰ ਹੈਗਾ Macao ਦੇ ਵਿੱਚ 12 ਡਿਗਰੀ ਹੈਗਾ ਤੇ ਰਾਤ ਦੇ 10 ਵੱਜ ਗਏ ਨੇ। ਤੇ ਮੈਂ ਇਸ ਟਾਈਮ ਹੈਗਾ ਜੀ Macao ਦੇ ਪਰੇਰਾ ਦੋ ਅਮਾਰਲ ਤੇ ਗ੍ਰੈਂਡ ਲਿਸਬੋਆ ਹੋਟਲ ਅਤੇ ਕਸੀਨੋ, ਜੋ ਕਿ Macao ਦੇ ਵਿੱਚ ਸਭ ਤੋਂ ਉੱਚੀ ਬਿਲਡਿੰਗ ਹੈਗੀ ਹੈ ਗ੍ਰੈਂਡ ਲਿਸਬੋਆ। ਤੇ ਮੈਂ ਤੁਹਾਨੂੰ ਦਿਖਾਉਣਾ ਵਾ, ਇਹ ਹੈਗਾ ਜੀ ਗ੍ਰੈਂਡ ਲਿਸਬੋਆ Macao ਦੇ ਵਿੱਚ, ਜੋ ਕਿ ਸਭ ਤੋਂ ਉੱਚੀ ਬਿਲਡਿੰਗ ਹੈਗੀ ਹੈ Macao ਦੇ ਵਿੱਚ, ਹੋਟਲ ਅਤੇ ਕਸੀਨੋ। ਅਗਰ ਦੇਖਿਆ ਜਾਏ Macao ਦੇ ਵਿੱਚ ਬਹੁਤ ਸਾਰੇ ਹੋਰ ਵੀ ਹੋਟਲ ਹੈਗੇ ਨੇ, ਲੇਕਿਨ ਇਹ ਜਿਹੜਾ ਲੋਟਸ ਫਲਾਵਰ ਦੀ ਤਰ੍ਹਾਂ ਇਸ ਨਾਲ ਜਿਹੜੀ ਇਹਦੀ ਸ਼ੇਪ ਹੈਗੀ, ਇਹਦਾ ਸਟਰਕਚਰ ਹੈ ਇਦਾਂ ਜਿੱਦਾਂ ਕਿ ਕਮਲ ਦਾ ਫੁੱਲ ਹੁੰਦਾ ਹੈ। ਤੇ ਬਾਕੀ ਰਾਤ ਦੇ ਟਾਈਮ ਵੀ ਤੁਸੀਂ ਦੇਖ ਸਕਦੇ ਹੋ ਕਿੱਦਾਂ ਰੌਣਕਾਂ ਲੱਗੀਆਂ। ਟੂਰਿਸਟ ਜਿੰਨੇ ਵੀ ਹੈਗੇ ਨੇ ਚਾਈਨਾ ਤੋਂ ਸਾਰੇ ਆਏ ਨੇ, ਕਿਉਂਕਿ ਨਿਊ ਈਅਰ ਆਂਦਾ ਪਿਆ, ਉਸ ਦੇ ਕਾਰਨ ਬਹੁਤ ਸਾਰੇ ਟੂਰਿਸਟ ਜਿਹੜੇ ਹੈਗੇ ਨੇ ਚਾਈਨਾ ਤੋਂ Macao ਦੇ ਵਿੱਚ ਆਏ ਨੇ। ਤੇ Macao ਦੇ ਵਿੱਚ ਹਰ ਰੋਡ ਦੇ ਉੱਤੇ ਤੁਹਾਨੂੰ ਇਦਾਂ ਹੀ ਟੂਰਿਸਟ ਦੇਖਣ ਨੂੰ ਮਿਲਣਗੇ ਰਾਤ ਦੇ ਟਾਈਮ ਵੀ। ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਬਾਕਸ ਦੇ ਵਿੱਚ ਦੱਸਿਓ ਅਗਰ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ Macao ਬਾਰੇ, ਹਾਂਗਕਾਂਗ ਬਾਰੇ ਅਤੇ ਚਾਈਨਾ ਬਾਰੇ। ਤੇ ਬਾਕੀ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।